ਅੱਜ ਬੜੀ ਖੁਸ਼ੀ ਹੋ ਰਹੀ ਹੈ, Kapurthala ਦੇ ਵਿੱਚ Divya Jyoti Jagrati Sansthan ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਵਾਸਤੇ, ਬਹੁਤ ਅੱਛੀ ਗੱਲ ਹੈ, ਕਿਉਂਕਿ ਯੂਥ ਜਿਹੜਾ ਸਾਡੇ ਦੇਸ਼ ਦਾ ਭਵਿੱਖ ਹੈ, ਫਿਊਚਰ ਹੈ। ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਕਿਹਨਾਂ ਪਿੱਛੇ ਲੱਗ ਗੁੰਮਰਾਹ ਹੋਈ ਜਾਂਦੇ ਹੋ। ਤੌਬਾ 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 ਤੌਬਾ, ਖਹਿੜੇ ਛਡਵਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ।
ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਅੱਛੇ ਉਪਰਾਲੇ ਨੂੰ ਅੱਗੇ ਵਧਾਉਣ ਲਈ ਸਾਡੇ ਤੋਂ ਜੋ ਬਣ ਪਾਏਗਾ ਉਹ ਕਰਾਂਗੇ।
ਨਸ਼ੇ ਦੇ ਖਿਲਾਫ ਜਿਹੜੀ ਹੈ ਰੈਲੀ ਕੱਢੀ ਜਾ ਰਹੀ ਹੈ, ਮੈਰਾਥਨ ਕੱਢੀ ਜਾ ਰਹੀ ਹੈ। ਇਹ ਬਹੁਤ ਵਧੀਆ ਉਪਰਾਲਾ ਹੈ। ਲੋਕਾਂ ਨੂੰ ਇਸ ਵਿੱਚ ਸਹਿਯੋਗ ਕਰਨਾ ਚਾਹੀਦਾ ਔਰ ਲੋਕ
ਕਿ ਜਿੱਥੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਚੰਗੇ ਕਾਰਜ ਕਰ ਰਹੇ ਆ, ਉੱਥੇ ਇਹਨਾਂ ਨੇ ਅੱਜ Kapurthala ਦੇ ਵਿੱਚ ਧਰਮ ਸਭਾ ਦੇ ਵਿੱਚ ਜਿਹੜੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇੱਕ ਜਾਗਰੂਕਤਾ ਜਿਹੜੀ ਰੈਲੀ ਆ, ਉਹਦਾ ਪ੍ਰਬੰਧ ਕੀਤਾ। ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ। ਇੰਨੀ ਗਰਮੀ ਦੇ ਵਿੱਚ ਇੰਨੇ ਨੌਜਵਾਨ, ਜਿਹੜੀ ਇੰਨੀ ਸੰਗਤ ਹੈ ਇੱਥੇ ਇਕੱਠੀ ਹੋਈ।
ਹਾਂਜੀ ਸਵਾਮੀ ਜੀ, ਅੱਜ ਜਿਹੜਾ ਪ੍ਰੋਗਰਾਮ Divya Jyoti Jagrati Sansthan ਵੱਲੋਂ ਲਿਖਿਆ ਗਿਆ ਵਾ, ਕੀ ਮੋਟਿਵ ਕੀ ਹੈ ਇਸ?
Divya Jyoti Jagrati Sansthan, ਜਿਸ ਦੇ ਸੰਸਥਾਪਕ ਔਰ ਸੰਚਾਲਕ ਦਿਵਯ ਗੁਰੂ ਸ਼੍ਰੀ ਆਸ਼ੂਤੋਸ਼ ਜੀ ਮਹਾਰਾਜ ਹਨ, ਉਹਨਾਂ ਦੇ ਮਾਰਗਦਰਸ਼ਨ ਤੇ ਉਹਨਾਂ ਦੀ ਪ੍ਰੇਰਣਾ ਦੇ ਸਦਕਾ ਅੱਜ Kapurthala ਸ਼ਹਿਰ ਦੇ ਵਿੱਚ ਬੋਧ ਸਾਡਾ ਜੋ ਸੋਸ਼ਲ ਇਨੀਸ਼ੀਏਟਿਵ ਹੈਗਾ ਡਰੱਗ ਅਬਿਊਜ਼ ਇਰੈਡੀਕੇਸ਼ਨ ਪ੍ਰੋਗਰਾਮ, ਉਸ ਦੇ ਅੰਡਰ ਇੱਕ ਵਾਕਾਥੋਨ, ਇੱਕ ਬਹੁਤ ਵੱਡੀ ਇੱਕ ਪੈਦਲ ਯਾਤਰਾ ਨਿਕਲ ਰਹੀ ਹੈ ਤਾਂ ਕਿ ਅਸੀਂ ਸਮਾਜ ਦੇ ਲੋਕਾਂ ਨੂੰ ਸੈਂਸਿਟਾਈਜ਼ ਕਰ ਸਕੀਏ, ਉਹਨਾਂ ਨੂੰ ਜਾਗਰੂਕ ਕਰ ਸਕੀਏ। ਅੱਜ ਅਸੀਂ ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਰਾਸ਼ਟਰ ਨੂੰ ਨਸ਼ੇ ਤੋਂ ਮੁਕਤ ਕਰ ਸਕੀਏ। ਇਸ ਵਿਸ਼ਾਲ ਪਦ ਯਾਤਰਾ ਦਾ ਮੁੱਖ ਮਨੋਰਥ ਇਹੀ ਹੈ। ਔਰ ਵੱਖ-ਵੱਖ ਝਾਂਕੀਆਂ ਦੇ ਦੁਆਰਾ ਜੋ ਆਪ ਦੇਖ ਰਹੇ ਹੋ, ਬਹੁਤ ਲੰਬੀ ਔਰ ਇਹਦੇ ਵਿੱਚ ਲਗਭਗ ਹਜ਼ਾਰਾਂ ਇਹਦੇ ਵਿੱਚ ਸ਼ਰਧਾਲੂ ਜੁੜੇ ਹੋਏ ਹਨ, ਨੌਜਵਾਨ ਵੀਰ ਜੁੜੇ ਹਨ, ਨੌਜਵਾਨ ਬੱਚੀਆਂ ਜੁੜੀਆਂ ਹੋਈਆਂ ਹਨ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਸਲੋਗਨ ਪਕੜੇ ਹੋਏ ਹਨ ਔਰ ਸਾਊਂਡ ਸਿਸਟਮ ਦੇ ਦੁਆਰਾ ਵੀ ਪੂਰੇ ਇਸ ਵਾਤਾਵਰਣ ਨੂੰ, ਪੂਰੇ ਇਸ ਸਮਾਜ ਨੂੰ, ਪੂਰੇ ਇਸ Kapurthala ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਆਪ ਆਪਣੇ ਪਰਿਵਾਰ ਨੂੰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ ਔਰ ਇਸ ਨਸ਼ੇ ਤੋਂ ਆਪਣੇ ਆਪ ਨੂੰ ਦੂਰ ਕਰੋ। ਇਹ ਪ੍ਰਣ ਲੈਣ ਦੇ ਲਈ ਅੱਜ ਦੀ ਇਸ ਰੈਲੀ ਨੂੰ ਆਯੋਜਿਤ ਕੀਤਾ ਗਿਆ ਹੈ।
ਸਵਾਮੀ ਜੀ, ਕਿੰਨੇ ਕੁ ਜਿਹੜੇ ਨੌਜਵਾਨ ਨੇ ਅੱਜ ਇਸ ਰੈਲੀ ਦੇ ਵਿੱਚ ਆਏ ਹੋਏ ਨੇ?
ਅੱਜ ਦੀ ਇਸ ਰੈਲੀ ਦੇ ਵਿੱਚ ਤੁਸੀਂ ਦੇਖ ਰਹੇ ਆ, ਖੈਰ ਪਿੱਛੇ ਦਾ ਤਾਂ ਮੈਨੂੰ ਪਤਾ ਨਹੀਂ, ਬਹੁਤ ਲੰਬੀ ਰੈਲੀ ਹੈ, ਹਜ਼ਾਰਾਂ ਹੀ ਨੌਜਵਾਨ ਤਾਂ ਹੋਣਗੇ ਹੋਣਗੇ ਹੀ, ਔਰ ਇਹਦੇ ਵਿੱਚ ਨੌਜਵਾਨ ਬੱਚੀਆਂ ਵੀ ਹਨ, ਨੌਜਵਾਨ ਵੀਰ ਵੀ ਹਨ ਔਰ ਸਾਰੇ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਜੋ ਦੇਸ਼ ਦੀ ਨੌਜਵਾਨ ਪੀੜ੍ਹੀ ਹੈ, ਜਿਸ ਨੂੰ ਅਸੀਂ ਇਸ ਰਾਸ਼ਟਰ ਦੀ ਰੀੜ੍ਹ ਦੀ ਹੱਡੀ ਕਹਿੰਦੇ ਹਾਂ, ਜੇਕਰ ਉਹੀ ਖੋਖਲੀ ਹੋ ਗਈ, ਉਹੀ ਕਮਜ਼ੋਰ ਹੋ ਗਈ, ਤਾਂ ਰਾਸ਼ਟਰ ਉੱਨਤੀ ਨਹੀਂ ਕਰ ਸਕਦਾ। ਇਸ ਲਈ ਨੌਜਵਾਨਾਂ ਨੂੰ ਅਸੀਂ ਨਾਲ ਲੈ ਕੇ ਚੱਲੇ ਹਾਂ। ਉਹ ਨੌਜਵਾਨ ਜਿਨ੍ਹਾਂ ਨੇ ਬ੍ਰਹਮ ਗਿਆਨ ਦੇ ਦੁਆਰਾ ਆਪਣੇ ਜੀਵਨ ਦੇ ਵਿੱਚ ਆਪਣੇ ਅਧਿਆਤਮਿਕ ਪੱਥ ਦੇ ਉੱਤੇ ਚੱਲਦੇ ਹੋਏ ਨਸ਼ੇ ਨੂੰ ਗੁੱਡ ਬਾਏ ਕੀਤਾ, ਨਸ਼ੇ ਨੂੰ ਟਾਟਾ ਕੀਤਾ, ਉਹਨਾਂ ਨੌਜਵਾਨਾਂ ਦੇ ਸਦਕਾ ਹੀ, ਉਹਨਾਂ ਨੌਜਵਾਨਾਂ ਨੂੰ ਮਾਧਿਅਮ ਬਣਾ ਕੇ ਹੀ ਅਸੀਂ ਸਮਾਜ ਨੂੰ ਇਹ ਸੰਦੇਸ਼ ਅੱਜ ਦੀ ਰੈਲੀ ਰਾਹੀਂ ਦੇ ਰਹੇ ਹਾਂ।
ਕੀ ਜਿਹੜੇ ਨੌਜਵਾਨ ਨੇ ਸਾਰੇ ਨਸ਼ਾ ਮੁਕਤ ਨੇ?
ਇਹ ਨੌਜਵਾਨ ਜੋ ਸੰਸਥਾਨ ਦੇ ਨਾਲ ਜੁੜੇ ਹੋਏ ਹਨ, ਅੱਜ ਦੀ ਇਸ ਰੈਲੀ ਦੇ ਵਿੱਚ ਲੱਗੇ ਹੋਏ ਹਨ, ਇਹਨਾਂ ਸਭ ਨੇ ਆਪਣੇ ਅੰਦਰ ਪ੍ਰਮਾਤਮਾ ਦਾ ਦਰਸ਼ਨ ਕੀਤਾ ਹੈ ਬ੍ਰਹਮ ਗਿਆਨ ਦੇ ਦੁਆਰਾ, ਔਰ ਉਸ ਬ੍ਰਹਮ ਗਿਆਨ ਦੇ ਰਾਹੀਂ ਹੀ ਇਹਨਾਂ ਨੇ ਆਪਣੇ ਅੰਦਰ will power ਨੂੰ ਕ੍ਰੀਏਟ ਕੀਤਾ ਹੈ ਔਰ will power ਦੇ ਦੁਆਰਾ ਹੀ ਨਸ਼ੇ ਨੂੰ ਛੱਡਿਆ ਜਾ ਸਕਦਾ ਹੈ। ਸੁਧਰ ਉਹੀ ਸਕਦਾ ਹੈ ਜਿਹੜਾ ਸੁਧਰਨਾ ਚਾਹੁੰਦਾ ਹੈ। ਇਹ will power ਬ੍ਰਹਮ ਗਿਆਨ ਦੇ ਦੁਆਰਾ ਪੈਦਾ ਹੁੰਦੀ ਹੈ ਔਰ Divya Jyoti Jagrati Sansthan Shri Guru Maharaj ji ਦੀ ਕਿਰਪਾ ਦੇ ਨਾਲ ਬ੍ਰਹਮ ਗਿਆਨ ਪ੍ਰਦਾਨ ਕਰਕੇ ਨੌਜਵਾਨਾਂ ਦੇ ਵਿੱਚ ਨਸ਼ੇ ਦੀ ਇਸ ਅਲਾਮਤ ਨੂੰ ਦੂਰ ਕਰਨ ਦੇ ਲਈ ਬਹੁਤ ਹੀ ਤਤਪਰ ਹੈ ਔਰ ਲੱਖਾਂ ਨੌਜਵਾਨ ਸੰਸਥਾਨ ਦੇ ਨਾਲ ਜੁੜ ਕੇ ਆਪਣਾ ਜੀਵਨ ਸੁਖਾਲਾ ਕਰ ਰਹੇ ਹਨ, ਸੰਵਾਰ ਰਹੇ ਹਨ।
ਜੈ ਸਿਆ ਰਾਮ, ਜੈ ਸ਼੍ਰੀ ਬਾਲਾਜੀ ਮਹਾਰਾਜ। ਮੈਂ Roshan Prince. ਅੱਜ ਬੜੀ ਖੁਸ਼ੀ ਹੋ ਰਹੀ ਹੈ, Kapurthala ਦੇ ਵਿੱਚ Divya Jyoti Jagrati Sansthan ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਵਾਸਤੇ, ਬਹੁਤ ਅੱਛੀ ਗੱਲ ਹੈ, ਕਿਉਂਕਿ ਯੂਥ ਜਿਹੜਾ ਸਾਡੇ ਦੇਸ਼ ਦਾ ਭਵਿੱਖ ਹੈ, ਫਿਊਚਰ ਹੈ, ਔਰ ਇਹਨਾਂ ਨੇ ਹੀ ਪੂਰੀ ਵਾਗਡੋਰ ਜਿਹੜੀ ਹੈ ਸਾਡੀ ਸਨਾਤਨ ਦੀ ਵੀ ਸਾਂਭਣੀ ਹੈ। ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਸ ਪਿਆਰੇ ਇਸ ਫੰਕਸ਼ਨ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਨੂੰ ਲਾਈਨਾਂ ਕੁਝ ਯਾਦ ਆ ਰਹੀਆਂ ਨੇ, ਬੜੇ ਚਿਰ ਪਹਿਲਾਂ ਇੱਕ ਗਾਣਾ ਰਿਕਾਰਡ ਕੀਤਾ ਸੀਗਾ ਕਿ ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਕਿਹਨਾਂ ਪਿੱਛੇ ਲੱਗ ਗੁੰਮਰਾਹ ਹੋਈ ਜਾਂਦੇ ਹੋ, ਤੌਬਾ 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 ਖਹਿੜੇ ਛਡਵਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ। ਇੱਦਾਂ ਦੇ ਫੰਕਸ਼ਨਸ ਦੀ, ਇੱਦਾਂ ਦੇ ਕਾਰਜਕ੍ਰਮ ਜਿਹੜੇ ਨੇ, ਇਹਨਾਂ ਦੀ ਬਹੁਤ ਲੋੜ ਹੈ ਸਾਡੇ ਸਮਾਜ ਨੂੰ। ਔਰ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ ਦਿਵਿਆ ਜੋਤੀ ਸੰਸਥਾਨ ਨੂੰ, ਜਾਗਰਤੀ ਸੰਸਥਾਨ ਨੂੰ, ਕਿ ਤੁਸੀਂ ਇਹੋ ਜਿਹੇ ਜਿਹੜੇ ਫੰਕਸ਼ਨ ਕਾਰਜਕ੍ਰਮ ਕਰਦੇ ਰਹੋ ਔਰ ਯੂਥ ਨੂੰ ਜਾਗਰੂਕ ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ, thank you, ਜੈ ਸ਼੍ਰੀ ਰਾਮ।
ਹਾਂਜੀ ਰਾਣਾ ਜੀ, ਅੱਜ Divya Jyoti Jagrati Sansthan ਵੱਲੋਂ ਜਿਹੜਾ ਡਰੱਗ ਅਗੇਂਸਟ ਬੋਧ ਦੇ ਪ੍ਰੋਗਰਾਮ ਹੇਠ ਜਿਹੜਾ ਪ੍ਰੋਗਰਾਮ ਹੋ ਰਿਹਾ ਵਾ, ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਦਿਵਿਆ ਜੋਤੀ ਜਾਗਰਣ ਸਮਿਤੀ ਜਿਹੜੀ ਆ, ਸਮੇਂ ਸਮੇਂ ਦੇ ਉੱਤੇ ਭਖਦੇ ਜਿਹੜੇ ਜਨਤਾ ਨੂੰ ਹਿੱਟ ਕਰਦੇ ਮਸਲੇ, ਉਹਨਾਂ ਤੇ ਜਾਗਰੂਕ ਕਰਾਉਂਦੀ ਆ। ਔਰ ਅੱਜ ਬੜਾ ਅੱਛਾ ਇੱਕ ਇਹਨਾਂ ਦਾ ਉਪਰਾਲਾ ਕਿ ਨਸ਼ੇ ਕਿਵੇਂ ਪੰਜਾਬ ਨਸ਼ਾ ਮੁਕਤ ਹੋਵੇ, ਤੇ ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਅੱਛੇ ਉਪਰਾਲੇ ਨੂੰ ਅੱਗੇ ਵਧਾਉਣ ਲਈ ਸਾਡੇ ਤੋਂ ਜੋ ਬਣ ਪਾਏਗਾ ਉਹ ਕਰਾਂਗੇ। ਔਰ ਸਮੇਂ ਦੀ ਲੋੜ ਹੈ, ਪੰਜਾਬ ਨੂੰ ਅਗਰ ਕੋਈ ਮਾਰ ਰਿਹਾ ਤਾਂ ਨਸ਼ੇ ਮਾਰਦੇ ਨੇ। ਸੋ ਇਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ ਔਰ ਇਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਣ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ Divya Jyoti Jagrati Sansthan ਵੱਲੋਂ ਬੋਧ ਪ੍ਰੋਗਰਾਮ ਦੇ ਅੰਡਰ ਜਿਹੜੀ ਅੱਜ ਰੈਲੀ ਕੱਢੀ ਜਾ ਰਹੀ ਹੈ, ਤੁਸੀਂ ਇੱਥੇ ਆਏ ਹੋ ਅੱਜ, ਕਿਸ ਤਰ੍ਹਾਂ ਦੇਖ ਰਹੇ ਸੀ?
ਸਤਿਗੁਰੂ ਆਸ਼ੂਤੋਸ਼ ਜੀ ਮਹਾਰਾਜ ਦੇ ਵੱਲੋਂ ਜਿਹੜੀ ਇਹ ਸੰਸਥਾ ਚਲਾਈ ਗਈ ਆ, Divya Jyoti Jagrati Sansthan, ਇਹ ਜਿੱਥੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਚੰਗੇ ਕਾਰਜ ਕਰ ਰਹੇ ਆ, ਉੱਥੇ ਇਹਨਾਂ ਨੇ ਅੱਜ Kapurthala ਦੇ ਵਿੱਚ ਧਰਮ ਸਭਾ ਦੇ ਵਿੱਚ ਜਿਹੜੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇੱਕ ਜਾਗਰੂਕਤਾ ਜਿਹੜੀ ਰੈਲੀ ਆ, ਉਹਦਾ ਪ੍ਰਬੰਧ ਕੀਤਾ। ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ। ਇੰਨੀ ਗਰਮੀ ਦੇ ਵਿੱਚ ਇੰਨੇ ਨੌਜਵਾਨ, ਜਿਹੜੀ ਇੰਨੀ ਸੰਗਤ ਆ, ਉਹ ਇੱਥੇ ਇਕੱਠੀ ਹੋਈ ਆ। ਔਰ ਸਾਡਾ ਜਿਹੜਾ ਪੰਜਾਬ ਸਟੇਟ ਹੈ, ਇੱਕ ਬਾਰਡਰ ਸਟੇਟ ਹੋਣ ਦੇ ਕਰਕੇ ਇੱਥੇ ਨਸ਼ਿਆਂ ਦਾ ਬਹੁਤ ਜ਼ਿਆਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਆ। ਔਰ ਸਰਕਾਰਾਂ ਨੇ ਕਈਆਂ ਨੇ ਸਹੁੰਆਂ ਖਾਧੀਆਂ ਕਿ ਅਸੀਂ ਪੰਜਾਬ ਤੋਂ ਨਸ਼ਾ ਮੁਕਤ ਕਰ ਦੇਵਾਂਗੇ, ਪਰ ਕਿਸੇ ਨੇ ਵੀ ਕੋਈ ਮੁੜ ਕੇ ਧਿਆਨ ਨਹੀਂ ਦਿੱਤਾ। ਉਹ ਭਾਵੇਂ ਕਿ ਪਹਿਲਾਂ ਕਾਂਗਰਸ ਸਰਕਾਰ ਹੋਵੇ, ਭਾਵੇਂ ਆਮ ਆਦਮੀ ਪਾਰਟੀ ਸਰਕਾਰ ਹੋਵੇ, ਪਰ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਦਾ ਇਹ ਸੁਪਨਾ, ਨਰਿੰਦਰ ਮੋਦੀ ਜੀ ਦਾ, ਜਿਹੜਾ ਮੇਰਾ ਦੇਸ਼ ਦਾ ਹਰ ਇੱਕ ਨੌਜਵਾਨ ਆ ਉਹ ਤੰਦਰੁਸਤ ਹੋਵੇ, ਉਹ ਚੜ੍ਹਦੀ ਕਲਾ ਵਾਲਾ ਹੋਵੇ, ਉਹ ਦੇਸ਼ ਕੌਮ ਦੀ ਸੇਵਾ ਕਰਨ ਵਿੱਚ ਆਪਣਾ ਯੋਗਦਾਨ ਪਾਵੇ, ਉਹ ਰਾਸ਼ਟਰ ਹਿੱਤ ਨੂੰ ਸਮਰਪਿਤ ਹੋਵੇ। ਉਸ ਕਰਕੇ ਜਿਹੜਾ ਆ ਪੰਜਾਬ ਦੇ ਵਿੱਚ ਵੀ ਮੈਂ ਸਮਝਦਾ ਕਿ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਆਊਗੀ ਔਰ ਨਸ਼ਿਆਂ ਦੇ ਉੱਪਰ ਨੂੰ ਜਿਹੜੇ ਠੱਲ ਪਾਈ ਜਾਊਗੀ। ਪਰ ਜਿਹੜੀ Divya Jyoti Jagrati Sansthan ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹ ਬਹੁਤ ਵੱਡੇ ਲੈਵਲ 'ਤੇ ਕੀਤਾ ਗਿਆ ਔਰ Kapurthala ਦੇ ਲੋਕਾਂ ਦੇ ਵਿੱਚ ਇਸ ਨਾਲ ਜਿਹੜੀ ਹੈਗੀ ਆ ਉਹ ਜਾਗਰੂਕਤਾ ਆਊਗੀ। ਉਸ ਨਾਲ ਜਿਹੜੇ ਸਾਡੇ ਨੌਜਵਾਨ ਆ, ਜਿਹੜੇ ਦਲਦਲ ਵਿੱਚ ਫਸੇ ਹੋਏ ਆ, ਕਸੂਰ ਕੋਈ ਨਹੀਂ ਬੱਚਿਆਂ ਦਾ, ਬੱਚੇ ਨਾ ਸਮਝ ਹੁੰਦੇ ਆ, ਪਰ ਜਿਹੋ ਜਿਹਾ ਸਮਾਜ ਦੇ ਵਿੱਚ ਆਪਣੀ ਸਰਕਾਰਾਂ ਜਦੋਂ ਆਪਾਂ ਨੂੰ ਨਿਆਂ ਨਹੀਂ ਦੇ ਪਾਉਂਦੀਆਂ, ਫਿਰ ਬੱਚਾ ਜਿਹੜਾ ਨੌਜਵਾਨ ਆ ਉਹ ਗਲਤ ਰਸਤੇ ਉੱਪਰ ਤੁਰ ਜਾਂਦਾ। ਪਰ ਜਿਹੜੇ ਸਵਾਮੀ ਜੀ ਹੋਣੀ ਹੈਗੇ ਆ, ਇਹਨਾਂ ਦੇ ਸਾਰੇ ਸਹਿਯੋਗ ਦੇ ਨਾਲ, ਇਹ ਸਾਰੀ ਸੰਸਥਾ ਦੇ ਸਹਿਯੋਗ ਦੇ ਨਾਲ, ਸਤਿਗੁਰੂ ਆਸ਼ੂਤੋਸ਼ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜਾ ਆਪਣਾ ਕਾਰਜ ਆ ਇਹ ਸਿਰੇ ਚੜ੍ਹਨਾ ਚਾਹੀਦਾ ਔਰ ਨੌਜਵਾਨਾਂ ਦੇ ਹੁਣ ਜਿਹੜਾ ਇਸ ਤੋਂ ਸੇਧ ਲੈ ਕੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
Divya Jyoti Jagrati Sansthan ਦਾ ਆਪਣੇ ਵੱਲੋਂ ਵੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ, ਜਿਨ੍ਹਾਂ ਦਾ ਇਹ ਟੀਚਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਉਹਦੇ ਇੱਕ ਲੜੀ ਰਹਿਤ ਉਸੇ ਪਦ ਚਿੰਨ੍ਹ ਤੇ ਚੱਲਦੇ ਆ Divya Jyoti Jagrati Sansthan ਦੇ ਵੱਲੋਂ ਜਿਹੜੀ ਅੱਜ Kapurthala ਦੇ ਵਿੱਚ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਇਹ ਰੈਲੀ ਕੱਢੀ ਜਾ ਰਹੀ ਹੈ, ਮੈਰਾਥਨ ਕੱਢੀ ਜਾ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਲੋਕਾਂ ਨੂੰ ਇਸ ਵਿੱਚ ਸਹਿਯੋਗ ਕਰਨਾ ਚਾਹੀਦਾ ਔਰ ਆਪ ਜਿਹੜੀ ਜਨਤਾ ਹੈ, ਜਿੰਨਾ ਚਿਰ ਤੁਸੀਂ ਆਪ ਅਵੇਅਰ ਨਹੀਂ ਹੁੰਦੇ ਇਸ ਨਸ਼ਾ ਨੂੰ ਛੱਡਣ ਨੂੰ, ਨਸ਼ਿਆਂ ਤੋਂ ਮੁਕਤੀ ਪਾਉਣ ਲਈ, ਓਨਾ ਚਿਰ ਕੋਈ ਵੀ ਸਰਕਾਰਾਂ ਕਿਸੇ ਵੀ ਤਰ੍ਹਾਂ ਇਸ ਪੰਜਾਬ ਨੂੰ, ਇਸ ਦੇਸ਼ ਨੂੰ, ਇਸ ਦੁਨੀਆ ਨੂੰ ਨਸ਼ੇ ਤੋਂ ਮੁਕਤ ਨਹੀਂ ਕਰ ਸਕਦੇ। ਮੈਂ ਦੁਬਾਰਾ ਤੋਂ ਫਿਰ ਤੋਂ Divya Jyoti Jagrati Sansthan ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਔਰ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ। ਜੈ ਸ਼੍ਰੀ ਰਾਮ। ਜੈ।
ਮੇਰੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਦੇ ਨਾਲ ਮੈਂ Divya Jyoti Jagrati Sansthan ਦੀ ਸਾਰੀ ਹੀ ਧਾਰਮਿਕ ਆਗੂ ਸਾਹਿਬਾਨ, ਸਵਾਮੀ ਜੀ ਮਹਾਰਾਜ ਔਰ ਉਹਨਾਂ ਦੇ ਯੁਵਾ ਨੇਤਾ ਜਿੰਨੇ ਵੀ ਆ, ਉਹਨਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਜਿੱਥੇ ਆਸ਼ੂਤੋਸ਼ ਜੀ ਮਹਾਰਾਜ ਵੱਲੋਂ ਪੂਰੀ ਮਨੁੱਖਤਾ ਨੂੰ, ਆਪਣੇ ਸੇਵਕਾਂ ਨੂੰ ਬਹੁਤ ਵੱਡਾ ਸੰਦੇਸ਼ ਦਿੱਤਾ ਗਿਆ ਉਸ ਅਕਾਲ ਪੁਰਖ ਦੇ ਮਹਾਰਾਜ ਦੇ ਨਾਲ ਜੁੜਨ ਵਾਸਤੇ, ਉੱਥੇ ਸਮੇਂ-ਸਮੇਂ ਤੇ ਇਸ ਸੰਸਥਾਨ ਦੇ ਦੁਆਰਾ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਚਾਹੇ ਉਹ ਔਰਤਾਂ ਦੇ ਨਾਲ ਸੰਬੰਧਿਤ ਕੋਈ ਗੱਲ ਹੋਵੇ, ਚਾਹੇ ਉਹ ਨਸ਼ਾ ਸੰਬੰਧੀ ਗੱਲਬਾਤ ਹੋਵੇ ਜਾਂ ਕੋਈ ਹੋਰ ਵੀ, ਸਮੇਂ-ਸਮੇਂ ਤੇ ਇਹਨਾਂ ਵੱਲੋਂ ਬਹੁਤ ਵੱਡੇ ਉਪਰਾਲੇ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ। ਸੋ ਅੱਜ ਵੀ ਉਸੇ ਕੜੀ ਦੇ ਤਹਿਤ ਜਿਹੜਾ ਬਹੁਤ ਵੱਡਾ ਪ੍ਰੋਗਰਾਮ ਹੈ, ਉਹ ਇਹਨਾਂ ਵੱਲੋਂ ਉਲੀਕਿਆ ਗਿਆ। ਔਰ ਖਾਸ ਤੌਰ ਤੇ ਮੈਂ ਸਮਝਦਾ ਕਿ ਇਸ ਸਮੇਂ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਨੇ, ਉਹਦੇ ਵਿੱਚ ਮੈਂ ਕਿਸੇ ਇੱਕ ਨੂੰ ਨਹੀਂ ਕਵਾਂਗਾ, ਬਹੁਤ ਸਾਰੇ ਸਾਡਾ ਆਪਣਾ ਬਹੁਤ ਸਾਰਾ ਦੋਸ਼ ਆ, ਅਸੀਂ ਸਾਰੇ ਦੋਸ਼ੀ ਆ। ਔਰ ਇਸੇ ਕਰਕੇ ਅੱਜ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਜਿਹੜਾ ਸਾਡਾ ਫਿਊਚਰ ਸੀ, ਉਹ ਸਾਡੇ ਹੱਥੋਂ ਜਾ ਰਿਹਾ ਹੈਗਾ। ਸੋ ਮੈਂ ਤਾਂ ਇਹੀ ਅਰਦਾਸ ਕਰਦਾ, ਦੁਆ ਕਰਦਾ ਔਰ ਸਵਾਮੀ ਮਹਾਰਾਜ ਦੇ ਚਰਨਾਂ ਸਾਰਿਆਂ ਦੇ ਕਿ ਇਸੇ ਤਰ੍ਹਾਂ ਹੀ ਇੱਦਾਂ ਦੇ ਪ੍ਰੋਗਰਾਮ ਉਲੀਕੇ ਜਾਣ ਔਰ ਉਹਦੇ ਲਈ ਸਾਰੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਔਰ ਜਿਹੜੀਆਂ ਹੋਰ NGO ਹਨ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਇੱਦਾਂ ਦਾ ਕੋਈ ਪ੍ਰੋਗਰਾਮ ਕੀਤੇ ਜਾਣ ਜਿਹਦੇ ਨਾਲ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਅਵੇਅਰਨੈਸ ਆ ਸਕੇ ਔਰ ਸਾਡੇ ਬੱਚੇ ਜਿਹੜੇ ਉਹ ਬਚਾਏ ਜਾ ਸਕਣ। ਸੋ ਮੈਂ ਜ਼ਿਆਦਾ ਟਾਈਮ ਨਾ ਲੈਂਦਾ, ਦੁਬਾਰਾ ਫਿਰ ਇਸ ਸੰਸਥਾਨ ਦੇ ਸਾਰੇ ਹੀ ਆਗੂ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਜਿੰਨੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਆਸ਼ੂਤੋਸ਼ ਮਹਾਰਾਜ।